ओके सारे कंप्लीट तौर पे मंडी ਦੇ ਗੇਟ ਸਾਰੇ ਕਰਕੇ ਬੰਦ ਬਾਹਰ ਨਾਲ ਟੈਂਟ ਪਰ ਹਰ ਆਟੇਰ ਬੇਤੀ ਕਰ ਦਿਓ ਚੰਦਾਂ ਦੇ ਵਿੱਚ ਉਹਦੇ ਇਹ ਹੱਥਾਂ ਤੋਂ ਇੱਕ ਬੰਦਾ ਦਾ ਇਹ ਇਸੇ ਕਰਕੇ ਸਾਰੀ ਗੱਲ ਇਹ ਆਪਾਂ ਕਰਦਾ ਜਿਸ ਕਰਕੇ ਇਹ ਠੀਕ ਹੈ ਗੱਲ ਇਹ ਮਜ਼ਾ

ਇੱਕ ਆਵਾਜ਼ ਵਿੱਚ ਇਕੱਠੇ ਹੋ ਕੇ ਕੰਮ ਕਰੋ ਜਿਹੜਾ ਮਸਲਾ ਮਹੀਨੇ ਜਾਲ ਹੋਣਾ ਉਹ 2 ਜਾਂ 3 ਦਿਨ ਚ ਹੱਲ ਹੋ ਜੇ ਆਪਾਂ ਚੋਰ ਮੋਰੀ ਕਰਦੇ ਰਹੇ ਅਫਸਰਾਂ ਨੂੰ ਪਤਾ ਨਾ ਵੀ ਸੀਐਡੀ ਛੱਡੀ ਆ ਉਹ ਕਦੇ 2 ਦਿਨ ਹੋਰ ਦੇਖੋ 2 ਜਾਂ 3 ਦਿਨ ਝੱਟ ਲੈਣੇ 2-4 ਅਗਲੇ ਦਿਨ ਝੱਟ ਲੈਣੇ 2-4 ਅਗਲੇ ਦਿਨ ਝੱਟ ਇਸ ਕਰਕੇ ਆਪਣੀ ਕਮਜ਼ੋਰੀ ਮਤ ਜਾਨ ਕਰੋ ਵਿਦਿਅਕ ਸਮਾਜ ਜੀਮੇਦਾਰ ਵਾਸਤੇ ਵੀ ਆਰਥਿਕ ਵਾਸਤੇ ਵੀ ਖੇਤਰਾ ਵਾਸਤੇ ਵੀ ਜਿਸ ਨੇ ਤਾਂ ਜੋ ਖੇਤਰਾਲੇ ਨੁਕਸਾਨ ਹਟਾਇਆ ਸਭ ਗਵਰਨਮੈਂਟ ਦੀ ਪਾਲਿਸੀ ਕਰਕੇ ਮੇਰਾ ਖਿਆਲ 2 2.5 ਮਹੀਨੇ ਚੱਲ ਰਹੇ ਉਹ ਨੇੜੇ ਚੱਲੇ ਉਹਦੇ ਨਾਲ ਬਹੁਤ ਭਾਰੀ ਨੁਕਸਾਨ ਨਾ ਖੇਤਰਾ ਨਾਲ ਹੋ ਗਿਆ ਇਸ ਸਰ ਤੁਹਾਡਾ ਅਸ਼ੁਭ ਨਾਮ ਨਰੇਸ਼ ਭਰਦਵਾਜ ਡਿਸਟ੍ਰਿਕਟ ਪ੍ਰੈਜ਼ੀਡੈਂਟ ਆਰਟੀ ਅਸੋਸੀਏਸ਼ਨ ਕਪੂਰਥਲਾ ਸਰ ਹਾਂਜੀ ਕਪੂਰਥਲਾ ਵਿੱਚ ਅੱਜ ਦਾਣਾ ਮੰਡੀ ਚ ਆਰਟੀ ਅਸੋਸੀਏਸ਼ਨ ਦੀ ਮੀਟਿੰਗ ਹੋ ਰਹੀ ਆ ਕਾਫੀ ਹੰਗਾਮੀ ਮੀਟਿੰਗ ਹੋਈ ਆ ਕੀ ਮੁੱਦਾ ਸਰ ਅੱਜ ਦਾ ਮੁੱਦਾ ਬੜਾ ਕਲੀਅਰ ਆ ਜੀ ਕਿਉਂਕਿ ਪਿਛਲੇ 1.5-2 ਮਹੀਨੇ ਤੋਂ ਅਸੀਂ ਸਾਡੀਆਂ ਜਿਹੜੀਆਂ ਚਾਰ ਮੁੱਖ ਮੰਗਾਂ ਹੈਗੀਆਂ ਪਹਿਲੀ ਸਾਡੀ ਮੰਗ ਹੈਗੀ 2.5% ਆਰਡਰ ਜਿਹੜੀ ਜੋ ਕਿ ਅੱਜ ਪਰ ਮੰਡੀਕਰਨ ਲਾ ਦੇ ਮੁਤਾਬਕ ਸਾਡੀ ਬੰਦੀ ਆ ਉਹ ਪਿਛਲੇ तकरीबन 4-5 ਸਾਲ ਤੋਂ 18-19 ਤੋਂ ਜਿਹੜੇ ਸੈਂਟਰ ਗਵਰਨਮੈਂਟ ਨੇ ਫ੍ਰੀਜ਼ ਕਰਤੀ ਹੈ 40 ਰੁਪਏ ਕੀਤੀ ਆ ਪਰ ਉਹ ਸਾਡੀ ਪੂਰੀ ਸਾਨੂੰ 2.5% ਮਿਲਣੀ ਚਾਹੀਦੀ ਆ ਜਿਨ੍ਹਾਂ ਜਿਨ੍ਹਾਂ ਮੰਡੀਆਂ ਦੇ ਵਿੱਚ ਐਫਸੀਆਈ ਦੀ ਪਰਚੇਜ ਆ ਐਫਸੀਆਈ ਨੇ ইপিਐਫ ਦੇ ਨਾਂ ਦੇ ਉੱਪਰ ਤਕਰੀਬਨ ਸਾਡਾ 50 ਕਰੋੜ ਰੁਪਏ ਦਾ ਸਾਰੇ ਪੰਜਾਬ ਦਾ ਜਿਹੜਾ ਆਰਥੀਆਂ ਦੇ ਪੈਸੇ ਕੱਟੇ ਆ ਜਿਹੜੇ ਕਿ ਬਿਲਕੁਲ ਨਜਾਇਜ਼ ਆ ਕਿਉਂਕਿ ਐਜਪਰ ਲਾਅ ਜਿਹੜਾ ਆ ਉਹ ਸਾਡੇ ਤੇ ইপিਐਫ ਲੱਗਦਾ ਹੀ ਨਹੀਂ ਕਾਨੂੰਨ ਲੱਗਦਾ ਹੀ ਨਹੀਂ ਆ ਸਾਡੇ ਕੋਲ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਆ ਠੇਕੇਦਾਰ ਬੇਸ਼ੱਕ ਇੱਕ ਹੁੰਦਾ ਆ ਦੋ ਚਾਰ ਸਾਲ ਰਹਿ ਜਾਂਦਾ ਪਰ ਉਹਨਾਂ ਲੇਬਰ ਹਰ ਵਾਰੀ ਹਰ ਸੀਜ਼ਨ ਤੇ ਜਿਹੜੀ ਅਲੱਗ-ਅਲੱਗ ਆਉਂਦੀ ਆ ਤੇ ਇਸ ਕਰਕੇ ਉਹ ਸਾਡੇ ਤੇ ইপিਐਫ ਦਾ ਕਾਨੂੰਨ ਹੀ ਨਹੀਂ ਲੱਗਦਾ ਔਰ ਸਾਡਾ ਧੱਕੇ ਨਾਲ ਉਹ ਪੈਸੇ ਕੱਟੇ ਆ 50 ਕਰੋੜ ਰੁਪਏ ਜਿਹੜਾ ਉਹ ਸਾਡਾ ਸਾਨੂੰ ਵਾਪਸ ਦਿੱਤਾ ਜਾਵੇ ਤੀਸਰੀ ਸਾਡੀ ਮੰਗ ਹੈਗੀ ਆ ਜਿਹੜੀ ਕਿ ਇਸ ਵੇਲੇ ਬਹੁਤ ਜ਼ਰੂਰੀ ਆ ਸਾਡੀਆਂ ਮੰਗਾਂ ਦੇ ਨਾਲ-ਨਾਲ ਵੀ ਸਾਡੇ ਜਿਹੜੇ ਰਾਈਸ ਮਿਲਰ ਆ ਪੰਜਾਬ ਦੇ ਉਹਨਾਂ ਦੀ ਜਿਹੜਾ ਰਾਈਸ ਦੀ ਮੂਵਮੈਂਟ ਦੇ ਲਈ ਸਰਕਾਰ ਦੇ ਕੋਲ ਬਹੁਤ ਜ਼ਿਆਦਾ ਪਰ ਮੀਟਿੰਗਾਂ ਕਰ ਚੁੱਕੇ ਅਸੀਂ ਆਧੇ ਅਸੋਸੀਏਸ਼ਨ ਦੇ ਲੈਵਲ ਤੇ ਵੀ ਰਾਈਸ ਮਿਲਰ ਅਸੋਸੀਏਸ਼ਨ ਦੇ ਲੈਵਰ ਤੇ ਵੀ ਚਾਹੇ ਪੰਜਾਬ ਲੈਵਲ ਐ ਚਾਹੇ ਸੈਂਟਰਲ ਲੈਵਲ ਦੇ ਉੱਪਰ ਵੀ ਪੰਜਾਬ ਦੇ ਵਿੱਚ ਜਿਹੜੇ ਸਾਰੇ ਗਦਾਮ ਆ ਉਹ ਚੌਲਾਂ ਨਾਲ ਭਰੇ ਪਏ ਆ ਜਿਹੜੀ ਅੱਗੇ ਪ੍ਰੋਕੂਰਮੈਂਟ ਹੋਣੀ ਆ ਕਿਉਂਕਿ ਇੱਕ ਤਰੀਕ ਤੋਂ ਵਿਛਲੀ ਗਵਰਨਮੈਂਟ ਦੀ ਪਰਚੇ ਚਾਲੂ ਹੋ ਜਾਣੀ ਆ ਉਹਦਾ ਨਿਲੰਗ ਲਈ ਜੋ ਚੌਲ ਕੱਢ ਕੇ ਉਹ ਕਿੱਥੇ ਰੋਣਾ ਛੱਲ ਵਾਲੇ ਨੇ ਕਿਉਂਕਿ ਜਿਹੜੀ ਹੱਲੇ ਤਕਰੀਬਨ ਜਿੰਨਾ ਕਿ ਮੈਨੂੰ ਪਤਾ ਵੀ ਮਾਲਵੇ ਆਪਣੇ ਮਾਲਵੇ ਦੇ ਵਿੱਚ 4000 ਗੱਡੀ ਦੇ ਕਰੀਬ ਸ਼ਾਇਦ ਵੱਜ ਤੋਂ ਵੱਧੇ ਹੋਏਗਾ ਵੀ ਹੱਲੇ ਪਿਛਲੀ ਚੌਲ ਲੱਗਣ ਵਾਲੇ ਰਹਿੰਦੇ ਆ ਉਹ ਸਪੇਸ ਹੈ ਨਹੀਂ ਤੇ ਜੇ ਸਪੇਸ ਹੈ ਨਹੀਂ ਤੇ ਛੱਲ ਵਾਲੇ ਮਾਲ ਮੰਡੀਆਂ ਜੋ ਕਿਦਾਂ ਚੱਕਣਗੇ ਜੇ ਆਤ ਕਿਨੇ ਭਰ ਦਿੱਤਾ ਪਿਆਰ ਹੈ ਕੋ ਛੋਟੇ ਦੇ ਨਾਮ ਦੇ ਉੱਪਰ ਫਿਰ ਸਾਡਾ ਜਿਹੜਾ ਸ਼ੋਚਨ ਹੋਊਗਾ ਕਿਉਂਕਿ ਮਾਲ ਚਾਹੇ ਤੁਸੀਂ 17% ਆਜ ਭਰ ਕੇ ਰੱਖ ਦਿਓ ਉਹ 15-20 ਦਿਨ ਤੋਂ ਬਾਅਦ ਜਿਹੜਾ ਉਹ ਘਟਨਾ ਸ਼ੁਰੂ ਹੋ ਜਾਂਦਾ ਜਿੱਤਾਂ ਕਿ ਪਿੱਛੇ ਤੁਸੀਂ ਦੇਖਿਆ ਪਹਿਲੇ ਸੀ ਕੰਕਰੀਟ ਸੀਜਨ ਦੇ ਵਿੱਚ 2-2 3-3 ਮਹੀਨੇ ਮੰਡੀਆਂ ਚ ਕਣਕ ਰੋਲਦੀ ਰਹੀ ਗਵਰਨਮੈਂਟ ਨੇ ਚੱਕੀ ਨਹੀਂ ਤੇ ਕਣਕ ਦੇ ਵਿੱਚ ਨਜਾਇਜ਼ ਸ਼ਾਰਟੇਜ ਜਿਹੜੀ ਆ ਸਾਡੇ ਆਟੀਆਂ ਦੀ ਕੱਟੀ ਆ ਔਰ ਸਾਡੀ ਉਹ ਵੀ ਇੱਕ ਮੰਗ ਆ ਕਿ ਸਾਡੇ ਜਿਹੜੇ ਸ਼ਾਰਟੇਜ ਦੇ ਪੈਸੇ ਨਜਾਇਜ਼ ਸਾਡੇ ਇੰਸਪੈਕਟਰਾਂ ਨੇ ਕੱਟੇ ਜਾਂ ਗਵਰਨਮੈਂਟ ਨੇ ਕੱਟੇ ਆ ਉਹ ਸਾਡੇ ਵਾਪਸ ਦਿੱਤੇ ਜਾਣ ਉਹਦੇ ਨਾਲ ਨਾਲ ਲੇਬਰ ਦੀ ਇੱਕ ਸਾਡੀ ਮੰਗ ਹੈਗੀ ਆ ਕਿਉਂਕਿ ਸਾਡੇ ਜਿਹੜੇ ਮਜ਼ਦੂਰ ਭਰਾ ਮਜ਼ਦੂਰੀ ਕਰਦੇ ਆ ਮੰਡੀਆਂ ਦੇ ਵਿੱਚ ਸੀਜ਼ਨ ਦੇ ਵਿੱਚ ਤਕਰੀਬਨ ਉਹ 24 ਘੰਟਿਆਂ ਦੇ ਵਿੱਚ 15 ਤੋਂ 17 ਘੰਟੇ ਵਿਚਾਰੇ ਕੰਮ ਕਰਦੇ ਆ ਔਰ ਜਿਹੜੀ ਲੇਬਰ ਆ ਉਹਨਾਂ ਦੀ ਉਹ ਬਹੁਤ ਘਟਿਆ ਉਹ ਲੇਬਰ ਜਿਹੜੀ ਹੈ ਮਿਨੀਮਮ 25% ਲੇਬਰ ਉਹ ਵਧਾਈ ਜਾਵੇ ਤਾਂ ਕਿ ਉਹ ਮਜ਼ਦੂਰ ਜਿਹੜੇ ਵਿਚਾਰੇ ਆਪਣੇ ਕਸੂਰ ਪਸੀਨੇ ਦੀ ਕਮਾਈ ਕਰਕੇ ਪ੍ਰੋਕurement ਦੇ ਵਿੱਚ ਬਹੁਤ ਵੱਡਾ ਸਾਥ ਦਿੰਦੇ ਆ ਗਵਰਨਮੈਂਟ ਦਾ ਵੀ ਆਰਥੀਆਂ ਦਾ ਵੀ ਔਰ ਵਪਾਰੀਆਂ ਦਾ ਵੀ ਤਾਂ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੀ ਮਜ਼ਦੂਰੀ ਜੋ ਜਾਇਜ਼ ਆ ਉਹ ਮਿਲ ਸਕੇ ਇਹ ਸਾਰੀਆਂ ਸਾਡੀਆਂ ਜੀ ਮੰਗਾਂ ਇਸ ਸਵਾਨ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਵਿਜੇ ਕਾਲੜਾ ਜੀ ਪੰਜਾਬ ਸਰਕਾਰ ਦੇ ਨਾਲ ਵੀ رابطہ ਕਰ ਕੀਤਾ ਉਹਨਾਂ ਨੇ ਮੀਟਿੰਗ ਕੀਤੀਆਂ ਕੁੜੀਆ ਸਾਹਿਬ ਨਾਲ ਜਿਹੜੇ ਐਗਰੀਕਲਚਰ ਮਿਨਿਸਟਰ ਹੈਗੇ ਆ ਸੈਂਟਰ ਦੇ ਵਿੱਚ ਵੀ ਜਾ ਕੇ ਉਹ ਮੀਟਿੰਗ ਕਰਕੇ ਆਏ ਆ ਉੱਤੇ ਫੂਡ ਮਿਨਿਸਟਰ ਸਾਹਿਬ ਨਾਲ ਤੇ ਉੱਤੇ ਨੀਤ ਬਿੱਟੂ ਜੀ ਇਹਨਾਂ ਦੇ ਮੰਤਰੀ ਆ ਉਹ ਵੀ ਬੈਠੇ ਸੀ ਉਹਨਾਂ ਸਾਰਿਆਂ ਕੋਈ ਮੰਗਾ ਰੱਖਿਆ ਔਰ ਸਾਨੂੰ ਉਹਨਾਂ ਸਾਰਿਆਂ ਨੇ ਇਹ assurance ਵੀ ਦਵਾਇਆ ਵੀ ਤੁਹਾਡੀਆਂ ਜਿਹੜੀਆਂ ਸਾਰੀਆਂ ਜਾਇਜ਼ ਮੰਗਾਂ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਪੂਰੀਆ ਕਰਾ ਕੇ ਤੁਹਾਨੂੰ ਦਵਾਂਗੇ ਪਰ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਤੁਸੀਂ ਸਾਨੂੰ ਹਰ ਸੀਜ਼ਨ ਹਰ ਸਾਲ ਲਾਰੇ ਲਾਉਨੇ ਆ ਸਾਨੂੰ ਲੂਲੀਪੁੱਪ ਦੇ ਕੇ ਆਪਣਾ ਸੀਜ਼ਨ ਨਿਗਾ ਲਾ ਲੈਣੇ ਪ੍ਰਕੋਰ ਮੈਂਡ ਦਾ ਬਾਅਦ ਸਾਡਾ ਤੁਸੀਂ ਕੋਈ ਵੀ ਜਿਹੜੀ ਜਾਇਜ਼ ਵਾਂਗੂ ਪੂਰੀ ਨਹੀਂ ਕਰਦੇ ਵੀ ਇਸ ਵਾਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਆ ਚਾਰੇ ਇਹਨਾਂ ਨੂੰ ਪਹਿਲਾਂ ਤੁਸੀਂ ਮੰਨੋ ਔਰ ਇਹਨਾਂ ਨੂੰ ਇੰਪਲੀਮੈਂਟ ਕਰਾਓ ਔਰ ਉਸ ਤੋਂ ਬਾਅਦ ਜਿਹੜਾ ਆ ਅਸੀਂ ਪ੍ਰਕੋਰ ਮੈਂਡ ਵਿੱਚ ਤੁਹਾਡਾ ਸਾਥ ਦੇਵਾਂਗੇ ਉਸ ਸਬੰਧ ਦੇ ਵਿੱਚ ਤਲਵੰਡੀ ਪਾਈ ਵਿਕੇ ਸਾਡਾ ਇੱਕ ਆਮ ਆਰਤੀਆ ਐਸੋਸੀਏਸ਼ਨ ਦਾ ਜਲਾਜ਼ ਹੋਇਆ ਸੀ ਪੂਰੇ ਪੰਜਾਬ ਦਾ ਜਿਹਦੇ ਵਿੱਚ ਸਰਵ ਸੰਮਤੀ ਦੇ ਨਾਲ ਸਾਰੇ ਆੜਤੇ ਵੀਰਾਂ ਨੇ ਉੱਥੇ ਫੈਸਲਾ ਕੀਤਾ ਪ੍ਰਧਾਨ ਜੀ ਵਿਜੇ ਕਾਲਜ ਦੀ ਗਵਾਹੀ ਦੇ ਵਿੱਚ ਵੀ ਇੱਕ ਤਰੀਕ ਤੋਂ ਜਿਹੜਾ ਹੈ 1 ਅਕਤੂਬਰ ਤੋਂ ਅਸੀਂ ਪੂਰੇ ਪੰਜਾਬ ਭਰ ਦੀਆਂ ਮੰਡੀਆਂ ਜਿਹੜੀਆਂ ਕੰਪਲੀਟ ਤੌਰ ਤੇ ਉਹ ਬੰਦ ਰੱਖਾਂਗੇ ਚਾਹੇ ਝੋਨਾ ਚਾਹੇ ਕੋਈ ਹੋਰ ਫਸਲ ਆ ਚਾਹੇ ਉਹ ਬਾਸਮਤੀ ਆ ਮੱਕੀ ਆ ਕਣਕ ਆ ਮੰਡੀ ਦੇ ਵਿੱਚ ਕੋਈ ਵੀ ਫਸਲ ਐਂਟਰ ਨਹੀਂ ਹੋਏਗੀ ਨਾ ਕੋਈ ਲਾਊਗਾ ਨਾ ਕੋਈ ਸਾਫ ਕਰੂਗਾ ਨਾ ਕੋਈ ਚਲਾਈ ਕਰੂਗਾ ਇਹ ਕਿੰਨਾ ਚਿਰ ਲਈ ਬੰਦ ਰਹਿ ਗਈ ਮੰਡੀਆਂ ਜਿੰਨਾ ਚਿਰ ਸਾਡੀਆਂ ਜਿਹੜੀਆਂ ਜੈ ਡਿਮਾਂਡ ਹੈਗੀਆਂ ਪੂਰੀਆਂ ਨਹੀਂ ਹੁੰਦੀਆਂ ਉਸ ਸਬੰਧ ਦੇ ਵਿੱਚ ਅੱਜ ਕਪੂਰਥਲਾ ਵਿਕੇ ਇੱਥੇ ਦੇ ਪ੍ਰਧਾਨ ਸ੍ਰੀ ਸੁਰਿੰਦਰ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਮੈਨੂੰ ਬੁਲਾਇਆ ਸੀ ਵੀ ਇੱਕ ਵਾਰੀ ਆ ਕੇ ਆਪਾਂ ਵਿਚਾਰ ਪੰਦਰਾ ਕਰੀਏ ਮੈਂ ਕੁਝ ਦਿਨ ਪਹਿਲਾਂ ਵੀ ਇੱਥੇ ਆਇਆ ਸੀ ਔਰ ਕਰਕੇ ਗਿਆ ਵਿਚਾਰ ਪੰਦਰਾ ਅੱਜ ਵੀ ਕੀਤਾ ਇਹਦੇ ਵਿੱਚ ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਕਪੂਰਥਲੇ ਦੇ ਜਿਹੜੇ ਆ ਰਾਈਸ ਮਿਲਰਸ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਨਾਮੀ ਜੀ ਔਰ ਉਹਨਾਂ ਦੀ ਪੂਰੀ ਟੀਮ ਉਹ ਵੀ ਆਏ ਆ ਅਸੀਂ ਉਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਆ ਵੀ ਸਾਡਾ ਇਹਦੇ ਵਿੱਚ ਸਾਥ ਦਿਓ ਕਿਉਂਕਿ ਉਹਨਾਂ ਦੀ ਆਪਣੀ ਬਹੁਤ ਵੱਡੀ ਪ੍ਰੋਬਲਮ ਆ ਵੀ ਸਪੇਸ